ਹਾਂਜੀ ਹਾਂਜੀ, ਵਾਹ ਜੀ ਪਾਓ ਜੀ ਵਾਹ। ਅੱਜ ਖਨੌਰੀ ਬਾਰਡਰ ਤੇ ਬਾਈ ਜੀ ਸਰੋਪੇ ਪਾ ਕੇ ਕੀਤਾ ਜਾ ਰਿਹਾ ਯੋਧਿਆਂ ਦਾ ਮਾਣ ਸਨਮਾਨ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਇਹ ਉਹ ਯੋਧੇ ਆ ਜਿਹੜੇ ਪੌਣੇ ਤਿੰਨ ਸੌ ਕਿਲੋਮੀਟਰ ਬਾਈ ਜੀ ਸਾਈਕਲ ਤੇ ਚੱਲ ਕੇ ਆਏ ਆ। ਤੇ ਸਾਰੀ ਵੇਖੋ ਬੜੀ ਤਗੜੀ ਗੱਲ ਹੁੰਦੀ ਆ, ਅੱਜ ਕੱਲ ਤਾਂ ਆਡੀ ਗੱਡੀਆਂ ਬਾਈ ਜੀ ਪਤਾ ਹੀ ਨਹੀਂ ਲੱਗਦਾ ਵੀ ਗੱਡੀ ਕਦੋਂ ਪਹੁੰਚ ਗਈ, ਤੇ ਸਾਈਕਲ ਤੇ ਜਿਹੜੀ ਬਾਈ ਜੀ ਬੜੀ ਤਕੜੀ ਗੱਲ ਆ, ਜਿਵੇਂ ਵੱਡੇ ਵੱਡੇ ਮੋਰਚੇ ਸਫਲ ਹੋ ਜਾਂਦੇ ਆ ਜੀ। ਤੇ ਜੋ ਪ੍ਰਧਾਨ ਜੀ ਜਾਣਕਾਰੀ ਕੀ ਕਹਿਣਾ ਚਾਹੁੰਦੇ ਇਹੋ ਜਿਹੇ ਯੋਧਿਆਂ ਬਾਰੇ?
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾ ਵਾਹਿਗੁਰੂ ਜੀ ਫਤਿਹ।
ਤਰਨਤਾਰਨ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਤੋਂ ਬੜੇ ਮਹਾਨ ਸਾਡੇ ਜਥੇਦਾਰ ਰਾਣਾ ਜੀ ਨੀ, ਜਿਨ੍ਹਾਂ ਨੇ ਦਿੱਲੀ ਮੋਰਚੇ ਦੇ ਦੌਰਾਨ ਸਾਢੇ ਚਾਰ ਸੌ ਕਿਲੋਮੀਟਰ ਸਾਈਕਲ ਤੇ ਪੈਂਡਾ ਕੀਤਾ ਸੀ, ਤੇ ਇਹਨਾਂ ਨੇ ਤਰਨ ਤਰਨਤਾਰਨ ਪਿੰਡ ਪ੍ਰਿੰਗੜੀ ਤੋਂ ਦਿੱਲੀ ਦੇ ਮੋਰਚੇ 'ਚ ਵੀ ਗਏ ਤੇ ਅੱਜ ਖਨੌਰੀ ਬਾਰਡਰ ਤੇ ਫਿਰ ਸਾਈਕਲ ਤੇ ਪਹੁੰਚੇ ਆ।
ਵਾਹ
ਬੜਾ ਤਗੜਾ ਵੇਖੋ ਜੀ, ਗੱਡੀ, ਟਰਾਲੀਆਂ, ਟਰੈਕਟਰਾਂ ਤੇ ਹਰ ਕੋਈ ਆ ਗਿਆ।
ਵਾਹ ਜੀ ਵਾਹ,
ਤੇ ਕਿੱਡੀ ਤਗੜੀ ਗੱਲ ਆ, ਇਹਨਾਂ ਨੇ ਸਾਈਕਲ ਦੇ ਉੱਤੇ ਸੇਵਾ ਕੀਤੀ ਆ ਤੇ ਲੰਗਰ ਦੀ ਸੇਵਾ ਕਰਦੀ ਆ, ਦੁੱਧ ਪਾਣੀ ਲਿਆਉਣ ਦੀ। ਇੱਥੇ ਇਹਨਾਂ ਨੂੰ ਜੀ ਆਇਆਂ ਆਖਿਆ ਗਿਆ। ਧੰਨਵਾਦ ਕਰਦੇ ਇਹਨਾਂ ਦਾ ਵੀ ਜਿਹੜੇ ਸਾਈਕਲ ਦੇ ਉੱਤੇ ਇੱਥੇ ਪਹੁੰਚ ਕੇ ਤੇ ਆਪ ਦਾ ਜਿਹੜਾ ਇਹਨਾਂ ਨੇ ਹਿੱਸਾ ਲਿਆ। ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਜਥੇਬੰਦੀ ਦਾ ਇਹ ਯੋਧਾ ਵਾ ਤੇ ਬਾਰਡਰ ਤੇ ਇਹਨਾਂ ਨੇ ਆਣ ਕੇ ਮੋਰਚਾ ਸਾਂਭਿਆ।
ਵਾਹ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਤਗੜੀ ਗੱਲ ਆ ਜੀ। ਬਾਬਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੇਖੋ ਇਹੋ ਜਿਹੇ ਯੋਧਿਆਂ ਨੂੰ ਸਲਾਮ ਆ। ਪਹਿਲੀ ਗੱਲ ਤਾਂ ਤੁਸੀਂ ਵੀ ਇੱਕ ਸਾਲ ਪੰਦਰਾਂ ਦਿਨ ਮੋਰਚਾ ਲਾਇਆ, ਤੁਹਾਡੀ ਵੀ ਬੜੀ ਤਗੜੀ ਸੇਵਾ ਹੈ ਜੀ। ਤੇ ਅੱਜ ਜਿਹੜੇ ਵੀਰ, ਵਾਹਿਗੁਰੂ ਜੀ ਕੀ ਫਤਿਹ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਖਨੌਰੀ ਬਾਰਡਰ ਤੇ ਸਾਡੇ ਵੀਰ ਰਾਣਾ ਜੀ, ਜਿਨ੍ਹਾਂ ਨੇ ਪਹਿਲੇ ਅੰਦੋਲਨ ਦੇ ਵਿੱਚ ਵੀ ਬੜੀ ਵੱਡੀ ਸੇਵਾ ਕੀਤੀ ਸੀ, ਅਹ ਦੁੱਧ ਦੀ ਲੰਗਰਾਂ ਦੇ ਵਿੱਚ ਸੇਵਾ ਕਰਦੇ ਰਹੇ ਆ, ਤੇ ਅੱਜ ਵੀ ਜਿੱਦਣ ਦਾ ਮੋਰਚਾ ਲੱਗਾ ਇਹਨਾਂ ਨੇ ਵੇਖੋ ਲੋਕ ਮੋਟਰਾਂ ਗੱਡੀਆਂ ਤੇ ਵੀ ਆਉਂਦੇ ਆ ਤੇ ਇਹਨਾਂ ਸਾਈਕਲ ਤੇ ਹੀ ਪੌਣੇ ਤਿੰਨ ਸੌ ਕਿਲੋਮੀਟਰ ਚੱਲ ਕੇ ਆਇਆ, ਤੇ ਇੱਥੇ ਜਥੇਬੰਦੀ ਵੱਲੋਂ ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਤੇ ਬਾਕੀ ਮੇਰੇ ਪਿੰਡ ਤੋਂ, ਪਿੰਡ ਪ੍ਰਿੰਗੜੀ ਤੋਂ ਮੇਰੇ ਨੌਜਵਾਨ ਬੱਚੇ ਤੇ ਮੇਰੇ ਭਰਾ, ਜਿਨ੍ਹਾਂ ਨੇ ਅੱਗੇ ਵੀ ਅਹ, ਇੱਕੀ ਵਾਲੇ ਅੰਦੋਲਨ ਦੇ ਵਿੱਚ ਵੀ ਬੜੀ ਵੱਡੀ ਅਹ, ਸੇਵਾ ਕੀਤੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੰਗਰਾਂ ਦੇ ਵਿੱਚ ਮਾਇਆ ਦੇ ਨਾਲ, ਤੇ ਇਹਨਾਂ ਨੇ ਅਹ, ਅੰਦੋਲਨ ਦੇ ਵਿੱਚ ਰਹਿ ਕੇ ਬੜੀ ਵੱਡੀ ਸੇਵਾ ਕੀਤੀ। ਅੱਜ ਵੀ ਸਾਡੇ ਐਨ ਆਰ ਆਈ ਵੀਰ ਤੇ ਸਾਡੇ ਮੁਲਾਜ਼ਮ ਭਰਾ ਜੇਈ ਸਾਹਿਬ ਆ, ਸਾਡੇ ਨਾਲ ਅਹ, ਫੌਜੀ ਸਾਹਿਬ ਆ, ਸਾਰੇ ਨੌਜਵਾਨ ਰਲ ਕੇ ਸਾਡੇ ਬੱਚੇ, ਭਤੀਜੇ ਭਤੀਜੇ ਸਾਡੇ ਪੋਤਰੇ ਨਾਲ ਆਏ ਆ। ਇਹਨਾਂ ਨੇ ਬੜੀ ਵੱਡੀ ਸੇਵਾ ਕੀਤੀ ਆ। ਇਹਨਾਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।